ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਇੱਕ ਹਫ਼ਤੇ ਦੌਰਾਨ ਕੀਤੀਆਂ ਗਈਆਂ ਪ੍ਰਾਪਤੀਆਂ ਦੇ ਬਾਰੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਇੱਕ ਪੱਤਰਕਾਰ ਵਾਰਤਾ ਦੌਰਾਨ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦੱਸਿਆ ਕਿ ਸਮੁੱਚੀ ਟੀਮ ਵੱਲੋਂ ਕ੍ਰਾਈਮ ਡਿਟੈਕਟਿਵ ਐਂਡ ਪ੍ਰੀਵੈਂਟਿਵ ਕਰਦੇ ਹੋਏ ਡਰੱਗ ਸਮਗਲਰਾਂ, ਨਾਜਾਇਜ਼ ਅਸਲਾ, ਪੀਓ ਅਤੇ ਸਮਾਜ ਦੇ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਮਿਤੀ ਛੱਬੀ ਸਤੰਬਰ ਤੋਂ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਵੱਡੀਆਂ ਪ੍ਰਾਪਤੀਆਂ ਕੀਤੀਆਂ ਗਈਆਂ ਹਨ। ਉਹਨਾਂ ਇਹਨਾਂ ਪ੍ਰਾਪਤੀਆਂ ਵਿੱਚ ਸ਼ਾਮਿਲ ਸਾਰੀ ਟੀਮ ਦੇ ਮੈਂਬਰਾਂ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਐਨਡੀਪੀਐਸ ਐਕਟ ਅਧੀਨ ਸੱਤ ਮੁਕੱਦਮੇ ਦਰਜ ਰਜਿਸਟਰ ਕਰਕੇ ਚੌਦਾਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਉਹਨਾਂ ਪਾਸੋਂ ਸਤਾਰਾਂ ਲੱਖ ਬਵੰਜਾ ਹਜ਼ਾਰ ਛੇ ਸੌ ਨੱਬੇ ਰੁਪਏ ਅਤੇ ਪੰਜ ਸੌ ਪਚੱਤਰ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਅੰਤਰਰਾਜੀ ਹਥਿਆਰਾਂ ਦੀ ਤਸਕਰੀ ਕਰਨ ਵਾਲਿਆਂ ਖਿਲਾਫ ਅਸਲਾ ਐਕਟ ਅਧੀਨ ਚਾਰ ਮੁਕੱਦਮੇ ਦਰਜ ਕਰ ਬਾਰਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸੱਤ ਵੈਪਨ, ਜਿਨ੍ਹਾਂ ਵਿੱਚ ਪਿਸਟਲ ਅਤੇ ਗਨ, ਪੰਜ ਮੈਗਜ਼ੀਨ ਅਤੇ ਸੈਂਤੀ ਕਾਰਤੂਸ ਬਰਾਮਦ ਕੀਤੇ ਗਏ ਹਨ। ਸਨੈਚਿੰਗ ਦੇ ਛੇ ਕੇਸਾਂ ਵਿੱਚ ਛੱਬੀ ਝਪਟਮਾਰਾਂ ਨੂੰ ਕਾਬੂ ਕਰ ਇਹਨਾਂ ਪਾਸੋਂ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀਆਂ ਮੁੱਲ ਦੀਆਂ ਵੱਖ-ਵੱਖ ਬਰਾਮਦਗੀਆਂ ਕੀਤੀਆਂ ਗਈਆਂ ਹਨ। ਜੂਆ ਐਕਟ ਅਧੀਨ ਪੰਜ ਮੁਕੱਦਮੇ ਰਜਿਸਟਰ ਕਰਕੇ ਸਤਾਈ ਵਿਅਕਤੀਆਂ ਨੂੰ ਕਾਬੂ ਕਰ ਉਹਨਾਂ ਪਾਸੋਂ ਇੱਕ ਲੱਖ ਅੱਠ ਹਜ਼ਾਰ ਰੁਪਏ ਬਰਾਮਦ ਕੀਤੇ ਗਏ ਹਨ। ਇਸ ਤੋਂ ਇਲਾਵਾ ਡਰੱਗ ਸਮਗਲਰਾਂ ਤੇ ਸ਼ਿਕੰਜਾ ਕੱਸਣ ਲਈ ਐਨਡੀਪੀਐਸ ਐਕਟ ਕੇਸਾਂ ਅਤੇ ਹੋਰ ਜੁਰਮਾਂ ਨੂੰ ਰੋਕਣ ਲਈ ਚੁਹੱਤਰ ਵਿਅਕਤੀਆਂ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ। ਉਹਨਾਂ ਕਿਹਾ ਕਿ ਸਮੁੱਚੀ ਅੰਮ੍ਰਿਤਸਰ ਪੁਲਿਸ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਹਨ ਅਤੇ ਟੀਮ ਦੇ ਸਾਰੇ ਹੀ ਮੈਂਬਰ ਪ੍ਰਸ਼ੰਸਾ ਦੇ ਯੋਗ ਅਤੇ ਵਧਾਈ ਦੇ ਪਾਤਰ ਹਨ।
ਟ੍ਰੈਫਿਕ ਵਾਲਿਆਂ ਨੇ ਦੇਖੋ, ਉਹਨਾਂ ਦੀ ਡਿਊਟੀ ਡਿਫਰੈਂਟ ਸੀ। ਨਾਕੇ ਦੇ ਉੱਤੇ ਜਦੋਂ ਕੀਤੀ, ਆਈ ਵਾਸ ਵੈਰੀ ਹੈਪੀ ਕਿ ਦੇਖੋ, ਉਹਨਾਂ ਨੂੰ ਕਿਸੇ ਨੇ ਨਹੀਂ ਸੀ ਕਹਿਣਾ ਵੀ ਤੁਸੀਂ ਕੀਤਾ, ਨਹੀਂ ਕੀਤਾ। ਡਰੱਗ ਫੜੀ, ਉਹ ਤੋਂ ਰਿਕਵਰੀ ਹੋਈ, ਮੌਕੇ ਤੇ ਆਫੀਸਰਸ ਬੁਲਾਏ ਉਹਨਾਂ ਨੇ। ਉਹ ਬੜੀ ਅੱਛੀ ਗੱਲ ਹੈ ਕਿ ਮੈਂ ਪ੍ਰੋਐਕਟਿਵ ਪੁਲਿਸਿੰਗ ਇਹਨੂੰ ਕਹਿੰਦਾ ਕਿ ਉਹ ਜਿਹੜੀ ਆਪਾਂ ਪੂਰਾ ਆਪਣੀ ਤਨਦੇਹੀ ਨਾਲ ਔਰ ਮਨ ਨਾਲ ਡਿਊਟੀ ਕਰ ਰਹੇ ਹਾਂ। ਸੋ ਜੇਕਰ ਆਪਾਂ ਹਫਤੇ ਦੀ ਕਾਰਗੁਜ਼ਾਰੀ ਦੇਖੀਏ ਤੇ ਐਨਡੀਪੀਐਸ ਦੇ ਸੱਤ ਮੁਕੱਦਮੇ ਦਰਜ ਕੀਤੇ ਗਏ, ਚੌਦਾਂ ਸਮਗਲਰ ਫੜੇ ਗਏ। ਇਹਨਾਂ ਤੋਂ ਮੇਨ ਡਰੱਗ ਮਨੀ ਬੜੀ ਫੜੀ ਗਈ ਹੈ, ਚਾਹੇ ਹੀਰੋਇਨ ਦੀ ਕੁਆਂਟੀਟੀ ਘੱਟ ਵੀ ਸੀ, ਸਤਾਰਾਂ ਲੱਖ ਬਵੰਜਾ ਹਜ਼ਾਰ ਛੇ ਸੌ ਨੱਬੇ ਰੁਪਏ। ਸੋ that means ਬੰਦੇ ਕੰਮ ਤਾਂ ਉਹ ਕਰ ਹੀ ਰਹੇ ਸੀ। ਚਲੋ, ਰਿਕਵਰੀ ਕਈ ਵਾਰੀ ਔਨ ਪਰਸਨ ਘੱਟ ਵੀ ਹੁੰਦੀ ਹੈ। ਅਸਲਾ ਐਕਟ ਦੇ ਵਿੱਚ ਜੇ ਆਪਾਂ ਦੇਖੀਏ, ਚਾਰ ਮੁਕੱਦਮੇ ਦਰਜ ਕੀਤੇ ਗਏ, ਬਾਰਾਂ ਦੋਸ਼ੀ ਫੜੇ ਗਏ। ਆਰਮਜ਼ ਐਕਟ, ਸੱਤ ਵੈਪਨ ਔਰ ਪੰਜ ਮੈਗਜ਼ੀਨ, ਸੈਂਤੀ ਕਾਰਤੂਸ, ਪਿਸਟਲ, ਰਿਵਾਲਵਰ ਤੇ ਗਨ। ਸਨੈਚਿੰਗ ਦੇ ਛੇ ਕੇਸਾਂ ਵਿੱਚ ਛੱਬੀ ਬੰਦੇ ਫੜੇ।
ਕਿਉਂਕਿ ਸਨੈਚਿੰਗ ਜੋ ਮੈਂ ਆ ਕੇ ਦੇਖਿਆ ਸੀ, ਕਾਫੀ ਰੈਂਪੈਂਟ ਸੀ ਔਰ ਤੁਹਾਡੇ ਨਾਲ ਮੈਂ ਇੱਕ ਗੱਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ। ਸਾਡੇ ਕੰਟਰੋਲ ਰੂਮ ਤੇ ਕਾਲਸ ਆਉਂਦੀਆਂ ਇੱਕ ਸੌ ਬਾਰਾਂ ਤੇ, ਉਹ ਤੋਂ ਕਾਫੀ ਮੈਂ ਡਿਟੇਲ ਡੇਟਾ ਦੇਖਦਾ ਦੇਖਦਾ ਰਹਿੰਦਾ। ਕਈ ਵਾਰੀ ਕੋਈ ਲੋਕੀ ਥਾਣੇ ਨਹੀਂ ਵੀ ਜਾਂਦੇ, ਪਰ ਉਹ ਕਾਲ ਇੱਕ ਵਾਰ ਜ਼ਰੂਰ ਆਈ ਹੁੰਦੀ ਹੈ। ਸੋ ਪਰਮਾਤਮਾ ਦੀ ਮਿਹਰ ਨਾਲ ਔਰ ਸਾਡੇ ਜਿਹੜੇ ਬਹਾਦਰ ਸਾਰੇ ਆਫੀਸਰਸ ਨੇ, ਇਹਨਾਂ ਦੀ ਮਿਹਨਤ ਸਦਕਾ ਲਾਸਟ ਦੋ ਜਾਂ ਤਿੰਨ ਦਿਨ ਤੋਂ ਕੋਈ ਸਨੈਚਿੰਗ ਰਿਪੋਰਟ ਨਹੀਂ ਆਪਣੀ ਹੋਈ। ਰਾਦਰ ਇਹ ਫੜਨ 'ਚ ਕਾਮਯਾਬ ਆਪਾਂ ਹੋਏ ਹਾਂ। ਛੇ ਕੇਸਾਂ 'ਚ ਛੱਬੀ ਸਨੈਚਰ, ਉਹਨਾਂ ਤੋਂ ਰਿਕਵਰੀ ਹੈ ਇੱਕ ਲੱਖ ਸੱਤਰ ਹਜ਼ਾਰ ਰੁਪਏ ਜਿਹੜੀ ਮੁੱਲ ਦੀਆਂ ਚੀਜ਼ਾਂ। That is very good. Gambling Act 'ਚ ਪੰਜ ਮੁਕੱਦਮੇ ਦਰਜ ਕੀਤੇ, ਸਤਾਈ ਬੰਦੇ ਫੜੇ, ਇੱਕ ਲੱਖ ਅੱਠ ਹਜ਼ਾਰ ਰੁਪਈਆ ਉਹਦੇ 'ਚ ਵੀ ਰਿਕਵਰ ਹੋਇਆ ਜੂਏ 'ਚ। ਪ੍ਰੀਵੈਂਟਿਵ ਐਕਸ਼ਨ ਜਿਹੜਾ ਆਪਾਂ ਕੀਤਾ, ਜਿਹੜੇ ਮਾੜੇ ਬੰਦਿਆਂ ਨੂੰ ਚੈੱਕ ਕਰਦੇ ਆ, ਜਿਹੜੇ ਬਾਰ-ਬਾਰ ਆ ਕੇ ਕ੍ਰਾਈਮ ਕਰਦੇ ਆ, ਚੁਹੱਤਰ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਇਸ ਹਫਤੇ ਦੇ ਵਿੱਚ। ਪੀਓ ਜੇ ਦੇਖੀਏ, ਭਗੌੜੇ ਜਿਹੜੇ ਆ, ਉਹਦੇ ਵਿੱਚ ਐਨ ਡੀ ਪੀ ਐਸ ਤੇ ਹੋਰ ਧਾਰਾਵਾਂ ਸਹਿਤ ਸੱਤ ਭਗੌੜੇ ਫੜੇ ਗਏ, ਮਤਲਬ ਵਨ ਪਰ ਡੇ ਦੀ ਐਵਰੇਜ ਆਉਂਦੀ ਜੇ ਹਫਤੇ ਦੀ ਦੇਖੀਏ ਆਪਾਂ।